ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰਦੇ ਆ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ ਕਿਸਾਨ ਭਰਾਵੋ, ਤੁਹਾਡਾ ਇੱਕ ਜਿਹੜਾ ਸਬਸਕ੍ਰਾਈਬ ਹੈ ਆਪਣੇ ਚੈਨਲ ਤੇ, ਜਦੋਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਤਾਂ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਵੀ ਜਿਹੜਾ ਆਪਣਾ ਪਰਿਵਾਰ ਹੈ ਵੱਧ ਰਿਹਾ ਹੈ, ਆਪਣੇ ਨਾਲ ਕਿਸਾਨ ਭਰਾ ਜੁੜ ਰਹੇ, ਆਪਣੀ ਵੀਡੀਓ ਨੂੰ ਦੇਖ ਰਹੇ ਹੈ ਤੇ ਆਪਾਂ ਨੂੰ ਸਪੋਰਟ ਮਿਲਦੀ ਹੈ, ਦਿਲ ਨੂੰ ਬਹੁਤ ਖੁਸ਼ੀ ਮਿਲਦੀ ਹੈ। ਇਸ ਕਰਕੇ ਸਾਰੇ ਕਿਸਾਨ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ ਕਿਸਾਨ ਭਰਾਵੋ, ਕਣਕ ਵਿੱਚ ਬੂਰ ਪੈਣ ਸਮੇਂ ਜਾਂ ਦੋਧਾ, ਜਦੋਂ ਦੋਧਾ ਭਰਨਾ ਸ਼ੁਰੂ ਹੋ ਜਾਂਦੀ ਹੈ, ਉਦੋਂ ਆਪਾਂ ਕਣਕ ਦੇ ਵਿੱਚ 13045 ਦੀ ਸਪਰੇਅ, ਤੇ ਕਣਕ ਦੇ ਵਿੱਚ ਜਦੋਂ ਆਪਾਂ 13045 ਦੀ ਸਪਰੇਅ ਕਰਦੇ ਆ, ਜਿਨ੍ਹਾਂ ਕਿਸਾਨ ਭਰਾਵਾਂ ਨੇ ਕੀਤੀ ਹੈ, ਕਣਕ ਦੇ ਝਾੜ ਦੇ ਵਿੱਚ ਆਪਾਂ ਨੂੰ ਕਿੰਨਾ ਕੁ ਜ਼ਿਆਦਾ ਫਰਕ ਦੇਖਣ ਨੂੰ ਮਿਲਦਾ, ਕੀ ਕੀ ਆਪਾਂ ਨੂੰ ਇਸ ਚੀਜ਼ ਦੇ ਸਪਰੇਅ ਦੇ ਆਪਾਂ ਨੂੰ ਫਾਇਦੇ ਮਿਲਦੇ ਆ। ਤੇ ਕਣਕ ਦੇ ਨਿਸਾਰੇ ਤੋਂ ਬਾਅਦ ਆਪਾਂ ਜਦੋਂ ਆਪਣੀ ਕਣਕ ਨਿਸਾਰਾ ਸਾਰਾ ਕੰਪਲੀਟ ਕਰ ਲਵੇ, ਉਦੋਂ ਜਿਹੜੀ ਆਪਾਂ ਕਣਕ ਦੀ ਫਸਲ ਦੇ ਵਿੱਚ 13045 ਦੀ ਸਪਰੇਅ ਕਰ ਸਕਦੇ ਆ ਜਾਂ ਫਿਰ ਨਹੀਂ, ਸਾਰੀ ਅੱਗੇ ਆਪਾਂ ਤੁਹਾਨੂੰ ਗੱਲਬਾਤ ਜਿੰਨੀ ਹੋ ਸਕਿਆ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਵੀਡੀਓ ਦੇ ਵਿੱਚ ਦਵਾਂਗੇ। ਤੇ ਜਿਨ੍ਹਾਂ ਕਿਸਾਨਾਂ ਨੇ ਹਜੇ ਤੱਕ ਜਾਂ ਨਵੇਂ ਕਿਸਾਨ ਭਰਾ ਆਏ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਕਣਕ ਦੀ ਫਸਲ ਦੇ ਵਿੱਚ 13045 ਦੀ ਸਪਰੇਅ ਆਪਾਂ ਜਿਨ੍ਹਾਂ ਕਿਸਾਨ ਸਪਰੇਅ ਨੂੰ ਕਰਦੇ ਆ, ਉਹਨਾਂ ਨੂੰ ਜਿਹੜੇ ਇਹਦੇ ਫਾਇਦੇ ਆ ਉਹ ਫਾਇਦਿਆਂ ਬਾਰੇ ਕਿਸਾਨਾਂ ਨੂੰ ਪਤਾ ਹੈ। ਤੇ ਜਿਹੜੇ ਕਿਸਾਨ ਭਰਾ 13045 ਦੀ ਸਪਰੇਅ ਜੇ ਤੁਸੀਂ ਨਹੀਂ ਕੀਤੀ ਜਾਂ ਫਿਰ ਅੱਗੇ ਵੀ ਤੁਸੀਂ ਕਰਦੇ ਨਹੀਂ, ਤਾਂ ਉਹਨਾਂ ਦੋਵਾਂ ਦੇ ਵਿੱਚੋਂ ਤੁਹਾਨੂੰ ਝਾੜ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੂਗਾ। ਜੇ ਤੁਸੀਂ ਸਪਰੇਅ ਕੀਤੀ ਹੈ ਤਾਂ ਤੁਹਾਡਾ ਜਿਹੜਾ ਝਾੜ ਹੈ ਕਣਕ ਦਾ ਜ਼ਰੂਰ ਵਧੂਗਾ, ਕਿਉਂਕਿ 13045 ਦੀ ਸਪਰੇਅ ਕੀ ਹੁੰਦੀ ਹੈ, ਤਾਕਤ ਵਾਲੀ ਸਪਰੇਅ ਹੈ। ਇਹਦੇ ਵਿੱਚ ਪੋਟਾਸ਼ ਜਿਹੜਾ ਤੱਤ ਹੈ ਤੇ ਨਾਈਟ੍ਰੇਟ ਤੱਤ ਹੈ। ਪੋਟਾਸ਼ ਤੱਤ ਹੈ ਜਿਹੜਾ, ਇਹ ਕਣਕ ਦੇ ਵਿੱਚ ਜਦੋਂ ਆਪਣੀ ਕਣਕ ਦੇ ਵਿੱਚ ਦੋਧਾ ਪੈਂਦਾ ਹੈ, ਬੂਰ ਪੈਂਦਾ ਤੇ ਦਾਣੇ ਬਣਨਾ ਸ਼ੁਰੂ ਹੁੰਦਾ, ਤਾਂ ਆਪਣੇ ਬੂਟੇ ਨੂੰ ਸਾਰਾ ਜਿਹੜਾ ਤਾਕਤ ਮਿਲੂਗੀ ਤੇ ਜਿਹੜਾ ਦਾਣਾ ਆਪਣਾ ਤੰਦਰੁਸਤ ਜਿਹੜਾ ਦਾਣਾ ਆਪਣਾ ਬਣੂਗਾ ਤੇ ਵਜਨ ਦੇ ਵਿੱਚ ਬਹੁਤ ਵਧੀਆ ਰਹੂਗਾ। ਤੇ ਨਾਈਟ੍ਰੇਟ ਜਿਹੜਾ ਤੱਤ ਹੈ ਉਹਦਾ ਕੰਮ ਹੁੰਦਾ ਹੈ ਕੰਮ, ਜਿਹੜਾ ਪੋਟਾਸ਼ ਤੱਤ ਹੈ ਬੂਟੇ ਦੇ ਵਿੱਚ ਤੇਜ਼ੀ ਦੇ ਨਾਲ ਕੰਮ ਕਰਦਾ ਹੈ ਜਿਹੜਾ ਨਾਈਟ੍ਰੇਟ ਤੱਤ ਹੈ। ਇਸ ਕਰਕੇ ਕਿਸਾਨ ਭਰਾਵੋ, ਜਿਹੜੀ 13045 ਦੀ ਆਪਾਂ ਸਪਰੇਅ ਕਰਦੇ ਆ, ਜਿਹੜੀ ਸਪਰੇਅ ਦਾ ਸਹੀ ਸਮਾਂ ਹੈ ਕਿਸਾਨ ਭਰਾਵੋ, ਆਪਾਂ ਗੋਭ ਤੋਂ ਪਹਿਲਾਂ ਕਰਨੀ ਹੁੰਦੀ ਹੈ। ਜਦੋਂ ਆਪਣੀ ਕਣਕ ਦੇ ਵਿੱਚ ਗੋਭ ਬਣਨੀ ਸ਼ੁਰੂ ਹੋ ਜਾਵੇ, ਉਦੋਂ ਆਪਾਂ ਇੱਕ ਸਪਰੇਅ 1.5 ਤੋਂ 2 ਕਿਲੋ ਆਪਾਂ NPK 13045 ਨਾਲ ਆਪਾਂ ਬੋਰਨ ਐਡ ਕਰ ਸਕਦੇ ਹਾਂ, ਉਦੋਂ ਜਿਹੜੀ ਆਪਾਂ ਕਣਕ ਦੇ ਵਿੱਚ ਸਪਰੇਅ ਕਰਨੀ ਹੁੰਦੀ ਹੈ।
ਤੇ ਵਿੱਚ ਕਿਸਾਨ ਵੀਰਾਂ ਦੇ ਸਵਾਲ 'ਤੇ ਵੀ ਸਾਤੋਂ ਸਪਰੇਅ ਕਰਨੀ ਹੋਈ ਤੇ ਕਣਕ ਜਿਹੜੀ ਹੁਣ ਨਿਸਾਰਾ ਕਰ ਚੁੱਕੀ ਹੈ ਤੇ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਦੋਧਾ ਭਰਨਾ ਸ਼ੁਰੂ ਹੋ ਗਿਆ। ਤੇ ਉਸ ਸਮੇਂ ਕਿਸਾਨ ਭਰਾਵੋ, ਆਪਾਂ ਉਹਦੇ ਵਿੱਚ ਇਹ ਨਹੀਂ ਪਹਿਲਾਂ ਚਾਹੋ ਆਪਾਂ ਸਪਰੇਅ ਕੀਤੀ ਹੈ ਚਾਹੋ ਨਹੀਂ ਕੀਤੀ ਹੈ, ਜੇ ਤੁਸੀਂ ਨਿਸਾਰੇ ਤੋਂ ਬਾਅਦ ਵੀ ਤੁਸੀਂ ਕਣਕ ਦੇ ਵਿੱਚ ਸਪਰੇਅ ਕਰੋਗੇ 13045 ਦੀ, ਤਾਂ ਜਿਹੜਾ ਤੁਹਾਨੂੰ ਫਾਇਦਾ ਇਹ ਜ਼ਰੂਰ ਮਿਲੂਗਾ। ਇਹ ਨਹੀਂ ਹੈਗਾ ਵੀ ਜੇ ਆਪਾਂ ਪਹਿਲਾਂ ਸਪਰੇਅ ਨਹੀਂ ਕੀਤੀ ਵੀ ਹੁਣ ਨਿਸਾਰੇ ਤੋਂ ਬਾਅਦ ਜਿਹੜਾ ਆਪਾਂ ਨੂੰ ਇਸ ਚੀਜ਼ ਦਾ ਕੋਈ ਵੀ ਫਾਇਦਾ ਨਹੀਂ ਮਿਲਣਾ। ਕਿਸਾਨ ਭਰਾਵੋ, ਵੈਸੇ ਤਾਂ ਜਿਹੜੀ 13045 ਦੀ ਆ, ਦੋ ਸਪਰੇਆਂ ਕਣਕ ਨੂੰ ਚਾਹੀਦੀ ਹੈ, ਇੱਕ ਨਿਸਾਰੇ ਤੋਂ ਪਹਿਲਾਂ, ਇੱਕ ਨਿਸਾਰੇ ਤੋਂ ਬਾਅਦ। ਇਸ ਕਰਕੇ ਜੇ ਤੁਸੀਂ ਸਪਰੇਅ ਪਹਿਲਾਂ ਨਹੀਂ ਕਰ ਸਕੇ ਜਾਂ ਫਿਰ ਤੁਸੀਂ ਕੀਤੀ ਨਹੀਂ, ਤੁਸੀਂ ਹੁਣ ਤੁਹਾਡੀ ਕਣਕ ਨਿਸਾਰਾ ਕਰ ਚੁੱਕੀ ਹੈ, ਤੁਸੀਂ ਕਣਕ ਦੇ ਵਿੱਚ 13045 ਦੀ ਸਪਰੇਅ ਕਰ ਸਕਦੇ ਹੈ। ਕੋਈ ਇਸ ਦਾ ਨੁਕਸਾਨ ਨਹੀਂ ਗਾ, ਸਮਾਂ 'ਤੇ ਫਾਇਦਾ ਮਿਲੂਗਾ, ਕਿਉਂਕਿ ਨਿਸਾਰੇ ਤੋਂ ਬਾਅਦ ਜਿਹੜੀ ਕਣਕ ਹੈ ਉਹਦੇ ਵਿੱਚ ਦੁੱਧ ਬਣਨਾ ਸ਼ੁਰੂ ਹੋ ਜਾਂਦਾ ਹੈ, ਦੁੱਧ ਦਾ ਭਰਨਾ ਸ਼ੁਰੂ ਹੋ ਜਾਂਦਾ ਅਤੇ ਕਣਕ ਨੂੰ ਬੂਰ ਪੈਂਦਾ ਹੈ। ਅਤੇ ਉਸ ਸਮੇਂ ਜਿਹੜੀ ਦਾਣਾ ਦੀ ਵਜ਼ਨ ਅਤੇ ਉਹਦਾ ਸਾਈਜ਼, ਦਾਣੇ ਦਾ ਸਾਈਜ਼ ਬਣਨਾ ਸ਼ੁਰੂ ਹੋ ਜਾਂਦਾ। ਜੇ ਉਸ ਸਮੇਂ ਆਪਣੀ ਕਣਕ ਦੇ ਵਿੱਚ ਤਾਕਤ ਘੱਟ ਹੋਊਗੀ ਤਾਂ ਜਿਹੜਾ ਦਾਣਾ ਏ ਉਹ ਸੁੰਗੜ ਜਾਊਗਾ, ਅਤੇ ਜੇ ਆਪਾਂ ਕਣਕ ਨੂੰ ਉਸ ਸਮੇਂ ਤਾਕਤ ਦੇਵਾਂਗੇ ਤਾਂ ਜਿਹੜਾ ਦਾਣਾ ਏ ਆਪਣਾ ਮੋਟਾ ਅਤੇ ਵਜ਼ਨਦਾਰ ਹੋਊਗਾ। ਇਸ ਕਰਕੇ ਜਿਹੜੀ 13045 ਦੀ ਆਪਾਂ ਹੁਣ ਵੀ ਸਪਰੇਅ ਕਰ ਸਕਦੇ। ਕਿਸਾਨ ਭਰਾਵੋ, ਇਹ ਜਿਹੜੀ ਸਪਰੇਅ ਹੈ ਫਾਇਦਾ ਇਸ ਤਰ੍ਹਾਂ ਕਰਦੀ ਹੈ, ਕਿਉਂਕਿ ਆਪਾਂ ਕੋਈ ਵੀ ਚੀਜ਼ ਹੈ, ਚੀਜ਼ ਨੂੰ ਤਾਕਤ ਦੀ ਜ਼ਰੂਰਤ ਹੁੰਦੀ ਹੈ। ਜੇ ਉਹਦੇ ਵਿੱਚ ਤਾਕਤ ਕਣਕ ਦੇ ਮੰਨ ਕੇ ਚੱਲੋ ਬੂਟੇ ਦੇ ਵਿੱਚ ਜੇ ਤਾਕਤ ਹੋਊਗੀ ਤਾਂ ਉਹਦੇ ਵਿੱਚ ਜਿਹੜੇ ਦਾਣੇ ਹੋਣਗੇ ਉਹ ਤੰਦਰੁਸਤ ਹੋਣਗੇ, ਵਧੀਆ ਮੋਟੇ ਭਾਰੇ। ਤੁਸੀਂ ਇੱਕ ਹੁਣ ਕਣਕ ਦੇ ਵਿੱਚ ਜੇ ਆਪਾਂ ਕਣਕ ਆਪਣੀ ਮਾੜੀ ਹੋਵੇ, ਉਹਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਦਾਣੇ ਹੁੰਦੇ ਆ ਸੁੰਗੜੇ ਹੋਏ, ਛੋਟੇ ਦਾਣੇ ਹੁੰਦੇ ਆ ਸਾਈਜ਼ ਦੇ ਵਿੱਚ। ਉਹ ਜਿਹੜੇ ਬੱਲੀ ਦੇ ਦਾਣੇ ਹੁੰਦੇ ਆ ਉਹਨਾਂ ਦਾ ਵਜ਼ਨ ਘੱਟ ਹੋਊਗਾ, ਅਤੇ ਜਿਹਦੇ 'ਤੇ ਆਪਾਂ ਸਪਰੇਅ ਕੀਤੀ ਹੈ, ਜਿਵੇਂ 13045 ਕੋਈ ਵੀ ਆਪਾਂ ਤਾਕਤ ਵਾਲੀ ਉਹਨੂੰ ਚੀਜ਼ਾਂ ਖੁਰਾਕ ਆਪਾਂ ਦਿੱਤੀ ਹੈ, ਉਹਦੀ ਤੁਸੀਂ ਬੱਲੀ ਦੇ ਵਿੱਚ ਦਾਣੇ ਦੇਖੋਗੇ ਉਹਦਾ ਵਜ਼ਨ ਵੱਧ ਹੋਊਗਾ। ਅਤੇ ਜੇ ਇੱਕ ਬੱਲੀ ਦੇ ਵਿੱਚ ਵਜ਼ਨ ਵੱਧ ਹੋਊਗਾ ਤਾਂ ਜਿਹੜਾ ਆਪਣਾ ਝਾੜ ਹੈ ਦੂਜੀ ਕਣਕ ਦੇ ਨਾਲੋਂ ਬਹੁਤ ਵਧੀਆ ਆਪਣਾ ਜਿਹੜਾ ਝਾੜ ਰਹੂਗਾ। ਇਸ ਕਰਕੇ ਕਿਸਾਨ ਭਰਾਵੋ, ਜਿਹੜੀ 13045 ਦੀ ਹੈ ਸਪਰੇਅ, ਆਪਾਂ ਨੂੰ ਇੱਕ ਸਪਰੇਅ ਲਾਜ਼ਮੀ ਕਰਨੀ ਚਾਹੀਦੀ ਹੈ। ਬਹੁਤ ਵਧੀਆ ਰਿਜ਼ਲਟ ਹੈ। ਇਹ ਨਹੀਂ ਗਾ ਵੀ ਆਪਾਂ ਨੂੰ ਫਾਇਦਾ ਨਹੀਂ ਮਿਲੂਗਾ। ਕੋਈ ਵੀ ਚੀਜ਼ ਆਪਾਂ ਸਹੀ ਢੰਗ ਦੇ ਨਾਲ ਆਪਾਂ ਉਸ ਚੀਜ਼ ਨੂੰ ਵਰਤਾਂਗੇ ਤਾਂ ਆਪਾਂ ਨੂੰ ਫਾਇਦਾ ਹਰੇਕ ਚੀਜ਼ ਦਾ ਕਿਸਾਨ ਭਰਾਵੋ ਮਿਲੂਗਾ। ਅਤੇ ਬਾਕੀ ਜਦੋਂ ਜਿਵੇਂ ਟੈਂਪਰੇਚਰ ਜੀ ਅਪ ਹੁੰਦਾ ਹੈ, ਜਿਵੇਂ ਹੀਟ ਜ਼ਿਆਦਾ ਹੁੰਦੀ ਹੈ, ਕਣਕ ਗਰਮੀ ਸ਼ੁਰੂ ਹੋ ਜਾਂਦੀ ਹੈ, ਉਹਦੇ ਵਿੱਚ ਵੀ ਜਿਹੜੀ ਇਹ 13045 ਦੀ ਜੇ ਆਪਾਂ ਸਪਰੇਅ ਕਰਾਂਗੇ ਤਾਂ ਆਪਾਂ ਨੂੰ ਬਹੁਤ ਹੱਦ ਤੱਕ ਜਿਹੜੀ ਆਪਣੀ ਕਣਕ ਨੂੰ ਆਪਾਂ ਗਰਮੀ ਤੋਂ ਬਚਾ ਸਕਦੇ ਹਾਂ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਲਾਈਕ ਅਤੇ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਅਤੇ ਮੇਰਾ ਸਾਰੇ ਕਿਸਾਨ ਭਰਾਵਾਂ ਨੂੰ ਧੰਨਵਾਦ।